ਨਸ਼ੇ ਦੇ ਖਿਲਾਫ ਸਰਕਾਰ ਵੱਲੋਂ ਸਮੇਂ-ਸਮੇਂ ਤੇ ਮੁਹਿੰਮ ਚਲਾਈ ਜਾਂਦੀ। ਇਸੇ ਤਰ੍ਹਾਂ ਅੱਜ ਪੰਜਾਬ ਪੁਲਿਸ ਵੱਲੋਂ ਜਿਹੜਾ ਕੀ ਹੈ ਜਲੰਧਰ ਦੀ ਕਾਜ਼ੀ ਮੰਡੀ ਵਿੱਚ ਸਵੇਰੇ ਸਵੇਰੇ ਤੜਕਸਾਰ ਰੇਡ ਕਰ ਦਿੱਤੀ ਗਈ ਹੈ, ਘਰਾਂ ਵਿੱਚ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਕਾਜ਼ੀ ਮੰਡੀ ਹੈ, ਇੱਥੇ ਪੂਰੀ ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਹੈ, ਤਾਂ ਜਿਸ ਦਾ ਨੇਤਰਤਵ ਜਿਹੜਾ ਕੀ ਹੈ ਏਸੀਪੀ ਸੈਂਟਰ ਨਿਰਮਲ ਸਿੰਘ ਹੋਣੀ ਕਰ ਰਿਹਾ। ਤਾਂ ਗੱਲਬਾਤ ਕਰਦੇ ਹਾਂ। ਸਰ, ਅਚਾਨਕ ਅੱਜ ਜਿਹੜੀ ਕੀ ਹੈ ਰੇਡ ਕਰ- ਸ਼ੁਰੂ ਕਰ ਦਿੱਤੀ ਗਈ ਹੈ, ਤਾਂ ਅਹ, ਕੀ ਇਹ ਕੋਈ ਇਨਪੁਟ ਸੀਗਾ ਜਾਂ ਕਿਸ ਬਿਹਾਫ ਉੱਤੇ ਜਿਹੜੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਕਮਿਸ਼ਨਰ ਪੁਲਿਸ ਜਲੰਧਰ ਦੀਆਂ ਹਦਾਇਤਾਂ ਦੇ ਮੁਤਾਬਕ ਔਰ ਜਿਹੜਾ ਇਹ ਡਰੱਗ ਹੌਟਸਪੌਟਸ ਹੈਗੇ ਨੇ, ਅੱਜ ਇਹਨਾਂ ਦੇ ਵਿੱਚ ਜਿਹੜਾ ਹੈਗਾ ਪੁਲਿਸ ਵੱਲੋਂ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਦਾ ਜਿਹੜਾ ਇਹ ਮੇਨ ਮੰਤਵ ਹੈਗਾ ਕਿ ਪੰਜਾਬ ਨੂੰ ਡਰੱਗ ਫ੍ਰੀ ਕਰਨਾ ਹੈਗਾ, ਉਹਦੇ ਹੀ ਇਹ ਇਵਜ਼ ਦੇ ਵਿੱਚ ਜਿਹੜੇ ਅਸੀਂ ਇਹ ਕਰ ਰਹੇ ਹੈਗੇ ਹਾਂ। ਇਹ ਸਾਡੇ ਚਾਰ ਬਦਨਾਮ ਮਹੱਲੇ ਹੈ, ਜਿਨ੍ਹਾਂ ਵਿੱਚ ਇੱਕ ਕਾਜ਼ੀ ਮੰਡੀ ਹੈ ਔਰ ਦੂਸਰਾ ਭੀਮ ਨਗਰ ਹੈਗਾ ਵਾ, ਤੀਸਰਾ ਧਾਨਕੀ ਮਹੱਲਾ। ਔਰ ਇਹਨਾਂ ਮਹੱਲਿਆਂ ਦੇ ਵਿੱਚ ਪ੍ਰੋਪਰਲੀ ਅੱਜ ਅਸੀਂ ਸਵੇਰੇ ਤੋਂ ਜਿਹੜੇ ਹੈਗੇ ਆ ਸਰਚ ਆਪਰੇਸ਼ਨ ਸ਼ੁਰੂ ਕੀਤਾ ਹੈ, ਜਿਹੜੇ ਕਿ ਬਦਨਾਮ ਸਮਗਲਰ ਹੈਗੇ, ਜਿਹੜੇ ਇੱਥੇ ਰਿਹਾਇਸ਼ ਰੱਖਦੇ ਹੈਗੇ ਆ, ਤਾਂ ਕਿ ਹੋਰ ਵੀ ਅਗਰ ਕੋਈ ਬੰਦਾ ਦਾ ਜਿਹੜਾ ਹੈਗਾ, ਜਿਹੜਾ ਤੁਹਾਡੇ ਧਿਆਨ ਦੇ ਵਿੱਚ ਆਉਂਦਾ ਕੋਈ ਡਰੱਗ ਪੈਡਲਰ ਹੈਗਾ ਵਾ, ਤੇ ਉਹਨੂੰ ਅਸੀਂ ਰਾਉਂਡ ਅਪ ਕਰਕੇ, ਬੁੱਕ ਕਰਕੇ ਜੇਲ੍ਹ ਦੇ ਵਿੱਚ ਸੁੱਟ ਸਕੀਏ।
ਤੇ ਇਹਦੇ ਵਿੱਚ ਕਿੰਨੇ ਕੁ ਮੁਲਾਜ਼ਮ ਜਿਹੜੇ ਕਿ ਫਿਲਹਾਲ ਤੁਸੀਂ?
ਤੇ ਇਸ ਆਪਰੇਸ਼ਨ ਦੇ ਵਿੱਚ ਟੋਟਲ ਸਾਡੇ ਚਾਰ ਥਾਣੇ ਦੀ ਪੁਲਿਸ ਹੈਗੀ ਹੈ ਜੀ। ਐਸਐਚਓ ਡਿਵੀਜ਼ਨ ਦੀ ਆਪਣੀ ਫੋਰਸ ਨਾਲ ਹੈਗੀ ਹੈ, ਡਿਵੀਜ਼ਨ ਦੋ ਦੀ, ਚਾਰ ਰਾਮਾ ਮੰਡੀ ਔਰ ਬਾਰਾਂ ਦਰੀ ਦੀ, ਔਰ ਇਹ ਚਾਰ ਥਾਣੇ ਦੀ ਫੋਰਸ ਪਲੱਸ ਸਾਡੇ ਐਕਸਟਰਾ ਫੋਰਸ ਲੱਗੇ, ਟੋਟਲ ਅੱਸੀ ਜਵਾਨ ਜਿਹੜੇ ਹੈਗੇ ਅਸੀਂ ਸਰਚ ਆਪਰੇਸ਼ਨ ਦੇ ਵਿੱਚ ਇੱਥੇ ਹੈਗੇ ਜਿਹੜੇ ਸਰਚ ਕਰ ਰਹੇ ਹਾਂ।
ਤੇ ਹੁਣ ਤੱਕ ਕਿੰਨਾ ਕੁ ਨਸ਼ਾ ਬਰਾਮਦ ਹੋਇਆ? ਕੋਈ ਗੱਡੀਆਂ ਦੇ ਸਟਿੱਕਰ ਵੀ ਲੱਗੇ ਮਿਲੇ ਨੇ ਤਾਂ?
ਉਹਦੇ ਵਿੱਚ ਇਸ ਤਰ੍ਹਾਂ ਹੈਗਾ ਵੀ ਮਤਲਬ ਫਿਲਹਾਲ ਸਰਚ ਜਾਰੀ ਹੈਗੀ ਆ ਔਰ ਕੋਈ ਵੀ ਰਿਕਵਰੀ ਹੁੰਦੀ ਹੈ ਜਾਂ ਕੋਈ ਵੀ ਅਸੀਂ ਬੰਦਾ ਰਾਉਂਡ ਅਪ ਕਰਦੇ ਹਾਂ, ਉਹਦੀ ਪ੍ਰੋਪਰਲੀ ਤੁਹਾਨੂੰ ਇੱਕ ਪ੍ਰੈਸ ਨੋਟ ਅਸੀਂ ਜਾਰੀ ਕਰ ਦਿਆਂਗੇ ਜੀ।
ਜੀ, ਤੇ ਜਦੋਂ ਤੁਸੀਂ ਪ- ਪੁਲਿਸ ਸਰਚ ਲਈ ਪਹੁੰਚਦੇ ਤਾਂ ਕਈ ਵਾਰ ਪਤਾ ਲੱਗਦਾ ਕਿ ਬੰਦੇ ਦੌੜ ਵੀ ਜਾਂਦੇ ਨੇ, ਤਾਂ ਉਹਨਾਂ ਲਈ ਕੀ ਕੀਤਾ ਗਿਆ?
ਦੇਖੋ, ਜਿਹੜੇ ਬੰਦੇ ਦੌੜ ਜਾਂਦੇ ਹੈਗੇ ਨੇ, ਅਗਰ ਉਹ ਸਮਗਲਰ ਨੇ, ਮਾੜੇ ਬੰਦੇ ਹੈਗੇ ਨੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ ਜੀ, ਬਿਲਕੁਲ ਕਰਾਂਗੇ ਸਰ।
ਪੁਲਿਸ ਫੋਰਸ ਪੂਰੀ ਤੈਨਾਤ ਕਰ ਦਿੱਤੀ ਗਈ ਹੈ ਤਾਂ ਕਿ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਹੋ ਸਕੇ ਔਰ ਜਿਹੜੇ ਇਲਾਕੇ ਵਿੱਚ ਨਸ਼ਾ ਵੇਚਦੇ ਨੇ ਜਾਂ ਕਰਦੇ ਨੇ, ਉਹਨਾਂ ਨੂੰ ਫੜ ਕੇ ਤਾਂ ਅਗਲੀ ਕਾਰਵਾਈ ਕੀਤੀ ਜਾ ਸਕੇ।